ਦਲਜੀਤ ਨੇ ਵੀ ਆਪਦੇ ਕੰਸਰਟ 'ਚ ਕਿਹਾ ਕਿ ਮੈਂ ਚੰਡੀਗੜ੍ਹ 'ਚ ਸ਼ੋਅ ਨਹੀਂ ਕਰਾਂਗਾ। ਸਰਤਾਜ ਵੀ ਕਹਿ ਰਿਹਾ, ਜਾਂ ਹੋਰ ਵੱਖ-ਵੱਖ ਸਿੰਗਰਾਂ ਦੀ ਗੱਲ ਕੀਤੀ ਜਾਵੇ, ਅਜਿਹਾ ਕੀ ਹੋ ਗਿਆ ਕਿ ਜਿਹੜਾ ਚੰਡੀਗੜ੍ਹ ਦੇ ਵਿੱਚ ਅੱਜ ਸਿੰਗਰ ਸ਼ੋਅ ਲਾਉਣ ਤੋਂ ਕਤਰਾ ਰਹੇ ਆ?
ਉਹ ਚੰਡੀਗੜ੍ਹ ਦਾ ਪ੍ਰਸ਼ਾਸਨ ਬਹੁਤ ਕੁਝ ਕਹਿੰਦਾ ਕਿ ਅਸੀਂ ਆਹ ਫੈਸਿਲਿਟੀ ਕਰ ਰਹੇ ਹਾਂ ਜੀ, ਅਸੀਂ ਆਹ ਕਰ ਰਹੇ ਹਾਂ, ਪਰ ਇਹ ਸਭ ਕੁਝ ਨਾ ਕਾਗਜ਼ਾਂ ਤੇ ਹੀ ਦਿਖਾਈ ਦੇ ਰਿਹਾ, ਕਿਉਂਕਿ ਪੋਲ ਚੰਡੀਗੜ੍ਹ ਪ੍ਰਸ਼ਾਸਨ ਦੀ ਇੱਥੇ ਆ ਕੇ ਖੁੱਲ੍ਹ ਗਈ ਆ। ਜੇ ਦਲਜੀਤ ਇਹ ਰੌਲਾ ਨਾ ਪਾਉਂਦਾ ਕਿ ਮੈਂ ਇੱਥੇ ਮੁੜ ਕੇ ਆ ਕੇ ਸ਼ੋਅ ਨਹੀਂ ਕਰਨਾ ਚੰਡੀਗੜ੍ਹ 'ਚ, ਤਾਂ ਸ਼ਾਇਦ ਇਹ ਗੱਲਾਂ ਉੱਭਰਦੀਆਂ ਨਾ। ਉਸ ਉਹ ਮਾਮਲਾ ਹਾਈਟ ਕੀਤਾ ਦਲਜੀਤ ਨੇ। ਸਤਿੰਦਰ ਸਰਤਾਜ ਉਹਨਾਂ ਨੇ ਵੀ ਇੱਕ ਪਹਿਲ ਕਦਮੀ ਕੀਤੀ, ਉਹਨਾਂ ਨੇ ਇੱਕ ਪ੍ਰੋਪਰ ਲਿਖਤੀ ਰੂਪ ਦੇ ਵਿੱਚ ਇੱਕ ਡਾਕੂਮੈਂਟ ਦੇ ਕੇ ਆਏ ਆਪਣੀ ਟੀਮ ਦੇ ਵੱਲੋਂ ਚੰਡੀਗੜ੍ਹ ਪ੍ਰਸ਼ਾਸਨ ਨੂੰ, ਤੇ ਉਹਦੇ 'ਚ ਇਹ ਲਿਖਿਆ ਗਿਆ ਸੀ ਕਿ ਇੱਕ ਤਾਂ ਦੇਖੋ ਵੈਨਿਊ ਤੁਹਾਡਾ ਸਹੀ ਨਹੀਂ ਹੁੰਦਾ, ਜਿਹਨੂੰ ਦੇਖਦੇ ਹੋ ਸੈਕਟਰ ਚੌਂਤੀ ਵਾਲਾ ਉਹੀ ਮੇਲਾ ਗਰਾਊਂਡ ਤੁਸੀਂ ਕਹਿ ਦਿੰਦੇ ਹੋ ਵੀ ਇੱਥੇ ਲਾ ਲਾ।
ਹੂੰ ਜੀ। ਹੂੰ
ਦਲਜੀਤ ਹੋਵੇ ਚਾਹੇ ਹੋਰ ਵੱਡੇ ਸਿੰਗਰ ਹੋਣ, ਇਹ ਹੁਣ ਉਸ ਲੈਵਲ ਦੇ ਸਿੰਗਰ ਨਹੀਂ ਰਹੇ, ਇਹ ਹੁਣ ਇੰਟਰਨੈਸ਼ਨਲ ਸਿੰਗਰ ਨੇ।
ਹੂੰ
ਅਰੇਨਾ ਸਟੂਡੀਓ 'ਚ ਸ਼ੋਅ ਕਰਿਆ ਹੁੰਦਾ, ਮਾਫ ਕਰਨਾ, ਸਟੇਜ 'ਤੇ, ਜਿਵੇਂ ਦਲਜੀਤ ਨੇ ਬਾਹਰ ਕੀਤੇ ਵਿਦੇਸ਼ਾਂ 'ਚ, ਤੇ ਉਸ ਬੰਦੇ ਨੂੰ ਆ ਕੇ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਇਹ ਸਟੇਜ ਸੀਗੀ ਚੰਡੀਗੜ੍ਹ ਵਾਲੀ, ਉੱਥੇ ਉਹ ਫੀਲ ਹੀ ਨਹੀਂ ਆਉਂਦਾ।
ਹੂੰ ਹੂੰ ਹੂੰ
ਤੇ ਜਦੋਂ ਕਲਾਕਾਰ ਸਟੇਜ 'ਤੇ ਆਉਂਦਾ ਨਾ, ਉਹਨੂੰ ਫੀਲ ਆਉਣਾ ਚਾਹੀਦਾ ਪੂਰਾ ਕਿ ਹਾਂ ਯਾਰ ਮੈਂ ਕਿਤੇ ਖੜ੍ਹਾ ਆ, ਆਸੇ-ਪਾਸੇ ਮੇਰੇ ਲੋਕ ਨੇ।
ਹੂੰ
ਹੁਣ ਇੱਧਰ ਤਾਂ ਸਿਰਫ ਸਾਹਮਣੇ ਹੀ ਲੋਕ ਸੀਗੇ ਉਹ। ਸੋ ਦਲਜੀਤ ਨੇ ਵੀ ਇਸੇ ਕਰਕੇ ਕਿਹਾ ਸੀਗਾ ਕਿ ਬਈ ਮੈਂ ਜਦੋਂ ਤੱਕ ਚੰਗੀ ਫੈਸਿਲਿਟੀ ਤੇ ਚੰਗੀ ਸਟੇਜ, ਚੰਗਾ ਵੈਨਿਊ ਤੁਸੀਂ ਨਹੀਂ ਦਿੰਦੇ, ਮੈਂ ਚੰਡੀਗੜ੍ਹ 'ਚ ਸ਼ੋਅ ਨਹੀਂ ਲਾਉਣਾ।
ਮੈਂ ਟਰਾਈ ਕਰੂੰਗਾ ਅਗਲੀ ਵਾਰ ਨੂੰ ਸਟੇਜ ਜਿਹੜੀ ਉਹ ਸੈਂਟਰ 'ਚ ਹੋਵੇ ਤੇ ਤੁਸੀਂ ਮੇਰੇ ਆਲੇ ਦੁਆਲੇ ਹੋਵੋ ਸਾਰੇ। ਜਦੋਂ ਤੱਕ ਇਹ ਨਹੀਂ ਹੁੰਦਾ, ਉਦੋਂ ਤੱਕ ਮੈਂ ਨਹੀਂ ਸ਼ੋਅ ਕਰਦਾ ਇੱਥੇ ਇੰਡੀਆ ਦੇ ਵਿੱਚ, ਪੱਕਾ।
ਇਹ ਪਰਮਿਸ਼ਨ ਰੋਕ ਕੇ ਇਹਨਾਂ ਤੋਂ ਇਹਨਾਂ ਦੇ ਸ਼ੋਅ ਦੀਆਂ ਟਿਕਟਾਂ ਮੁਫਤ 'ਚ ਲੈ ਲਾਂਗੇ।
ਹੂੰ
ਬਈ ਸੌ ਸੌ ਤੇ ਹਜ਼ਾਰ ਹਜ਼ਾਰ ਕਹਿੰਦੇ ਟਿਕਟਾਂ ਨੇ ਜਿਹੜੀਆਂ, ਉਹ ਇਸ ਤਰੀਕੇ ਨਾਲ ਡਿਪਾਰਟਮੈਂਟ ਬਲੈਕਮੇਲ ਕਰਕੇ ਔਨ ਐਨ ਓ ਸੀ ਦੇ ਜ਼ਰੀਏ ਉਹ ਕਲਾਕਾਰਾਂ ਤੋਂ ਲੈ ਰਹੇ ਨੇ।
ਹੂੰ
ਫਿਰ ਕਲਾਕਾਰ ਆਵਾਜ਼ ਨਾ ਚੁੱਕਣ, ਰੋਣ ਨਾ, ਤੇ ਫਿਰ ਕਰਨ ਕੀ? ਸਤਿੰਦਰ ਸਰਤਾਜ ਹੋਰਾਂ ਨੇ ਇਹ ਮੰਗ ਕੀਤੀ ਹੈ ਕਿ ਉਹਨਾਂ ਨੇ ਤਾਂ ਪੰਜਾਬ ਸਰਕਾਰ ਤੋਂ ਹੀ ਮੰਗ ਕਰ ਲਈ, ਹਾਲਾਂਕਿ ਚੰਡੀਗੜ੍ਹ 'ਚ ਪੰਜਾਬ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਹੈ, ਪਰ ਉਹਨਾਂ ਨੇ ਇੱਕ ਤਾਰੀਫ ਜ਼ਰੂਰ ਕੀਤੀ ਆ ਕਿ ਪੰਜਾਬ 'ਚ ਜਦੋਂ ਕਦੇ ਅਸੀਂ ਸ਼ੋਅ ਕਰਦੇ ਹਾਂ ਉੱਥੇ ਸਾਨੂੰ ਐਸੀ ਸਮੱਸਿਆ ਨਹੀਂ ਆਉਂਦੀ ਜਿੰਨੀ ਸਾਨੂੰ ਚੰਡੀਗੜ੍ਹ 'ਚ ਆਉਂਦੀ ਹੈ।
ਹੂੰ ਚੰਡੀਗੜ੍ਹ ਚ ਆਉਂਦੀ।
ਤੇ ਫਿਰ ਉਹਨਾਂ ਨੇ ਮੁੱਖ ਨਾਲ ਲੱਗਦੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਨੂੰ ਵੀ ਅਪੀਲ ਕਰਤੀ ਚਿੱਠੀ 'ਚ ਕਿ ਜੀ ਤੁਸੀਂ ਇੱਕ ਐਦਾਂ ਕਰੋ, ਇੱਕ ਸਿੰਗਲ ਵਿੰਡੋ ਬਣਾ ਦਿਓ ਕਲਾਕਾਰਾਂ ਦੇ ਲਈ ਵੀ।
ਹੂੰ ਹੂੰ
ਇਹ ਐਨ ਓ ਸੀ ਵਾਲਾ ਜਿਹੜਾ ਵੱਡਾ ਮੈਟਰ ਆ ਨਾ, ਇਹ ਬਹੁਤ ਤਕਲੀਫ ਹੈ ਕਲਾਕਾਰਾਂ ਦੇ ਲਈ। ਸੋ ਡਾਕਟਰ ਸਤਿੰਦਰ ਸਰਤਾਜ ਉਹਨਾਂ ਨੇ ਕੀਤਾ ਇਹ ਕੰਮ, ਅਸੀਂ ਉਹਨਾਂ ਦੀ ਆਵਾਜ਼ ਅਸੀਂ ਵੀ ਚੁੱਕਾਂਗੇ, ਬਾਕੀ ਲੋਕਾਂ ਨੂੰ ਵੀ ਚੁੱਕਣੀ ਚਾਹੀਦੀ ਹੈ।
ਹੂੰ ਹੂੰ ਬਿਲਕੁਲ।
ਦਲਜੀਤ ਵੀ ਤਾਂ ਜਾਂਦਾ ਜਾਂਦਾ ਕਹਿ ਗਿਆ, ਕਹਿੰਦਾ ਤੁਸੀਂ ਇੱਧਰੋਂ ਟੰਗਾ ਖਿੱਚੀ ਜਾਂਦੇ ਹੋ, ਇੱਧਰੋਂ ਟੰਗਾ ਖਿੱਚੀ ਜਾਂਦੇ ਹੋ, ਜਿਹੜੀ ਚੀਜ਼ ਤੁਹਾਡੇ ਕਰਨ ਵਾਲੀ ਆ ਉਹ ਤੁਸੀਂ ਕਰਦੇ ਨਹੀਂ।
ਹੂੰ
ਕਹਿੰਦੇ ਚੰਗੀ ਫੈਸਿਲਿਟੀ ਸਾਨੂੰ ਪ੍ਰੋਵਾਈਡ ਕਰਾ ਦਿਓ ਬਈ, ਤਾਂ ਜੋ ਅੱਗੇ ਵੀ ਆਈਏ।
ਬਿਲਕੁਲ। ਹੂੰ
ਹੁਣ ਤਾਂ ਹੀ ਕਹਿ ਕੇ ਗਿਆ ਉਹ ਕਿ ਮੈਂ ਚੰਡੀਗੜ੍ਹ ਉਦੋਂ ਤੱਕ ਨਹੀਂ ਆਉਂਦਾ ਜਦੋਂ ਤੱਕ ਚੰਗਾ ਇਨਫਰਾਸਟ੍ਰਕਚਰ ਸਾਨੂੰ ਨਹੀਂ ਦਿੰਦੇ।
ਹੂੰ
ਮੈਂ ਟਰਾਈ ਕਰੂੰਗਾ ਅਗਲੀ ਵਾਰ ਨੂੰ ਸਟੇਜ ਜਿਹੜੀ ਉਹ ਸੈਂਟਰ 'ਚ ਹੋਵੇ ਤੇ ਤੁਸੀਂ ਮੇਰੇ ਆਲੇ ਦੁਆਲੇ ਹੋਵੋ ਸਾਰੇ। ਜਦੋਂ ਤੱਕ ਇਹ ਨਹੀਂ ਹੁੰਦਾ, ਉਦੋਂ ਤੱਕ ਮੈਂ ਨਹੀਂ ਸ਼ੋਅ ਕਰਦਾ ਇੱਥੇ ਇੰਡੀਆ ਦੇ ਵਿੱਚ, ਪੱਕਾ।
ਰਾਓ ਜੀ, ਚੰਡੀਗੜ੍ਹ ਦੇ ਵਿੱਚ ਪੰਜਾਬੀ ਸਿੰਗਰ ਸ਼ੋਅ ਲਾਉਣ ਤੋਂ ਕਤਰਾਉਣ ਲੱਗ ਗਏ। ਦਲਜੀਤ ਦੋਸਾਂਝ ਦੇ ਕੰਸਰਟ ਦੇ ਉੱਤੇ ਕਾਫੀ ਵਿਵਾਦ ਹੋਇਆ, ਹਾਈ ਕੋਰਟ ਲੋਕ ਚਲੇ ਜਾਂਦੇ, ਕਰਨ ਔਜਲਾ ਨੂੰ ਜੁਰਮਾਨਾ ਹੋ ਜਾਂਦਾ, ਸਤਿੰਦਰ ਸਰਤਾਜ ਨੂੰ ਪੁਲਿਸ ਆ ਕੇ ਚੱਲਦੇ ਸ਼ੋਅ 'ਚ ਰੋਕ ਦਿੰਦੀ ਆ। ਤਾਂ ਸਤਿੰਦਰ ਸਰਤਾਜ ਨੇ ਹੁਣ ਇੱਕ ਚਿੱਠੀ ਲਿਖੀ ਆ। ਕੀ ਚਿੱਠੀ ਦੇ ਵਿੱਚ ਲਿਖਿਆ ਗਿਆ ਗਾ ਅਤੇ ਕਿਸ ਨੂੰ ਉਹ ਚਿੱਠੀ ਭੇਜੀ ਗਈ ਆ ਤੇ ਸਿੰਗਰ ਇਹ ਗੱਲ ਕਿਉਂ ਕਹਿ ਰਹੇ ਆ? ਕਿਉਂਕਿ ਦਲਜੀਤ ਨੇ ਵੀ ਆਪਦੇ ਕੰਸਰਟ 'ਚ ਕਿਹਾ ਕਿ ਮੈਂ ਚੰਡੀਗੜ੍ਹ 'ਚ ਸ਼ੋਅ ਨਹੀਂ ਕਰਾਂਗਾ, ਸਰਤਾਜ ਵੀ ਕਹਿ ਰਹੇ ਆ ਜਾਂ ਹੋਰ ਵੱਖ-ਵੱਖ ਸਿੰਗਰਾਂ ਦੀ ਗੱਲ ਕੀਤੀ ਜਾਵੇ, ਅਜਿਹਾ ਕੀ ਹੋ ਗਿਆ ਕਿ ਜਿਹੜਾ ਚੰਡੀਗੜ੍ਹ ਦੇ ਵਿੱਚ ਅੱਜ ਸਿੰਗਰ ਸ਼ੋਅ ਲਾਉਣ ਤੋਂ ਕਤਰਾ ਰਹੇ ਆ?
ਦੇਖੋ ਰਾਜਦੀਪ, ਪਹਿਲਾਂ ਜਿਹੜੀ ਚਿੱਠੀ ਵਾਲੀ ਗੱਲ ਕਰੀ ਆ ਤੁਸੀਂ, ਆਪਾਂ ਉਹ ਉਹ ਆਪਾਂ ਸਾਂਝੀ ਕਰ ਲੈਂਦੇ ਹਾਂ ਦਰਸ਼ਕਾਂ ਦੇ ਨਾਲ ਕਿ ਜਿਹੜੀ ਸਤਿੰਦਰ ਸਰਤਾਜ, ਡਾਕਟਰ ਸਤਿੰਦਰ ਸਰਤਾਜ ਨੇ ਜਿਹੜੀ ਚਿੱਠੀ ਲਿਖੀ ਹੈ ਉਹ ਚੰਡੀਗੜ੍ਹ ਪ੍ਰਸ਼ਾਸਨ ਨੂੰ ਲਿਖੀ ਹੈ, ਚੰਡੀਗੜ੍ਹ ਦੇ ਡੀਜੀਪੀ ਨੂੰ ਲਿਖੀ ਹੈ ਤੇ ਹੋਰ ਵੀ ਜਿਹੜੇ ਚੰਡੀਗੜ੍ਹ ਦੇ ਉੱਚ ਅਧਿਕਾਰੀ ਨੇ, ਜਿਵੇਂ ਡਿਪਟੀ ਕਮਿਸ਼ਨਰ ਵਗੈਰਾ ਹੋ ਗਏ ਹੈ ਨਾ, ਉਹਨਾਂ ਨੂੰ ਇਹ ਚਿੱਠੀ ਲਿਖੀ ਹੈ ਸਤਿੰਦਰ ਸਰਤਾਜ ਨੇ।
ਹੂੰ ਹੂੰ ਜੀ।
ਤੇ ਚਿੱਠੀ ਲਿਖ ਕੇ ਇਹ ਰੋਸ ਜ਼ਾਹਿਰ ਕੀਤਾ ਹੈ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਚੰਡੀਗੜ੍ਹ ਦੇਖੋ ਹੁਣ ਛੋਟਾ ਮੋਟਾ ਸ਼ਹਿਰ ਨਹੀਂ ਰਿਹਾ।
ਹੂੰ ਹੂੰ
ਵੱਡੇ ਵੱਡੇ ਸਿੰਗਰਸ ਦਾ, ਚਾਹੇ ਤੁਸੀਂ ਕਰਨ ਔਜਲਾ ਦੇਖ ਲਓ, ਚਾਹੇ ਦਲਜੀਤ ਦਾ ਟੂਰ ਦੇਖ ਲਓ, ਦਲਜੀਤ ਨੇ ਪੂਰੇ ਇੰਡੀਆ ਦੇ ਵਿੱਚ ਦਸ ਵੱਡੇ ਸ਼ਹਿਰਾਂ 'ਚ ਆਪਣਾ ਕੰਸਰਟ ਕੀਤੇ ਨੇ, ਉਹਨਾਂ 'ਚੋਂ ਇੱਕ ਚੰਡੀਗੜ੍ਹ ਵੀ ਹੈ।
ਹੂੰ ਬਿਲਕੁਲ।
ਸੋ ਚੰਡੀਗੜ੍ਹ ਨਾ ਇਸ ਵੇਲੇ ਕਦੇ ਹੁੰਦਾ ਸੀ ਕਿ ਚੰਡੀਗੜ੍ਹ ਇੱਕ ਛੋਟਾ ਸ਼ਹਿਰ ਹੁੰਦਾ ਸੀਗਾ, ਪਰ ਹੁਣ ਇਹ ਟਰਾਈ ਸਿਟੀ ਇੰਨਾ ਰੂਪ ਦੇ ਵਿੱਚ ਇੰਨਾ ਕੁ ਵੱਧ ਗਿਆ ਕਿ ਇੱਕ ਮੈਟਰੋ ਸਿਟੀ ਦੇ ਵੱਲ ਵੱਧ ਰਿਹਾ।
ਹੂੰ ਹੂੰ ਹੂੰ
ਤੇ ਇੰਨੀ ਵੱਡੀ ਸਿਟੀ ਦੇ ਵਿੱਚ, ਇੰਨੇ ਵੱਡੇ ਸ਼ਹਿਰ ਦੇ ਵਿੱਚ ਜਿਹੜਾ ਖੁਦ ਨੂੰ ਯੂਟੀ ਦਾ ਦਰਜਾ ਵੀ ਉਹਦੇ ਕੋਲ ਮਿਲਿਆ ਹੋਵੇ, ਤੇ ਉੱਥੇ ਕੰਸਰਟ ਕਰਨ ਦੇ ਲਈ ਸਿੰਗਰਾਂ ਨੂੰ ਜਾਂ ਹੋਰ ਕਲਾਕਾਰਾਂ ਨੂੰ ਕੋਈ ਚੰਗੀ ਢੁਕਵੀਂ ਥਾਂ ਨਾ ਹੋਵੇ, ਫਿਰ ਇਹ ਗੱਲ ਹਜ਼ਮ ਕਰਨ ਤੋਂ ਬਾਹਰ ਹੈ।
ਹੂੰ ਹੂੰ ਹੂੰ
ਊਂ ਚੰਡੀਗੜ੍ਹ ਦਾ ਪ੍ਰਸ਼ਾਸਨ ਬਹੁਤ ਕੁਝ ਕਹਿੰਦਾ ਕਿ ਅਸੀਂ ਆਹ ਫੈਸਿਲਿਟੀ ਕਰ ਰਹੇ ਹਾਂ ਜੀ, ਅਸੀਂ ਆਹ ਕਰ ਰਹੇ ਹਾਂ, ਪਰ ਇਹ ਸਭ ਕੁਝ ਨਾ ਕਾਗਜ਼ਾਂ 'ਤੇ ਹੀ ਦਿਖਾਈ ਦੇ ਰਿਹਾ, ਕਿਉਂਕਿ ਪੋਲ ਚੰਡੀਗੜ੍ਹ ਪ੍ਰਸ਼ਾਸਨ ਦੀ ਇੱਥੇ ਆ ਕੇ ਖੁੱਲ੍ਹ ਗਈ ਆ।
ਹੂੰ
ਦੇਖੋ, ਜੇ ਦਲਜੀਤ ਇਹ ਰੌਲਾ ਨਾ ਪਾਉਂਦਾ ਕਿ ਮੈਂ ਇੱਥੇ ਮੁੜ ਕੇ ਆ ਕੇ ਸ਼ੋਅ ਨਹੀਂ ਕਰਨਾ ਚੰਡੀਗੜ੍ਹ 'ਚ, ਤਾਂ ਸ਼ਾਇਦ ਇਹ ਗੱਲਾਂ ਉੱਭਰਦੀਆਂ ਨਾ। ਉਸ ਉਹ ਮਾਮਲਾ ਹਾਈਟ ਕੀਤਾ ਦਲਜੀਤ ਨੇ, ਤੇ ਉਸ ਤੋਂ ਬਾਅਦ ਸਤਿੰਦਰ ਸਰਤਾਜ ਉਹਨਾਂ ਨੇ ਵੀ ਇੱਕ ਪਹਿਲ ਕਦਮੀ ਕੀਤੀ, ਉਹਨਾਂ ਨੇ ਇੱਕ ਪ੍ਰੋਪਰ ਲਿਖਤੀ ਰੂਪ ਦੇ ਵਿੱਚ ਇੱਕ ਡਾਕੂਮੈਂਟ ਦੇ ਕੇ ਆਏ ਆਪਣੀ ਟੀਮ ਦੇ ਵੱਲੋਂ ਚੰਡੀਗੜ੍ਹ ਪ੍ਰਸ਼ਾਸਨ ਨੂੰ, ਤੇ ਉਹਦੇ 'ਚ ਇਹ ਲਿਖਿਆ ਗਿਆ ਸੀ ਕਿ ਇੱਕ ਤਾਂ ਦੇਖੋ ਵੈਨਿਊ ਤੁਹਾਡਾ ਸਹੀ ਨਹੀਂ ਹੁੰਦਾ, ਤੁਸੀਂ ਜਿਹਨੂੰ ਦੇਖਦੇ ਹੋ ਸੈਕਟਰ ਚੌਂਤੀ ਵਾਲਾ ਉਹੀ ਮੇਲਾ ਗਰਾਊਂਡ ਤੁਸੀਂ ਕਹਿ ਦਿੰਦੇ ਹੋ ਵੀ ਇੱਥੇ ਲਾ ਲਾ, ਬਈ ਉਹ ਚੀਜ਼ਾਂ ਨਹੀਂ ਆ।
ਹੂੰ ਜੀ। ਹੂੰ ਹੂੰ
ਆਪਾਂ ਪਿਛਲੇ ਸ਼ੋਅ 'ਚ ਵੀ ਆਪਾਂ ਡਿਸਕਸ ਕੀਤਾ ਸੀ ਦਲਜੀਤ ਵਾਲੇ 'ਚ ਕਿ ਦਲਜੀਤ ਹੋਵੇ ਚਾਹੇ ਹੋਰ ਵੱਡੇ ਸਿੰਗਰ ਹੋਣ, ਇਹ ਹੁਣ ਉਸ ਲੈਵਲ ਦੇ ਸਿੰਗਰ ਨਹੀਂ ਰਹੇ, ਇਹ ਹੁਣ ਇੰਟਰਨੈਸ਼ਨਲ ਸਿੰਗਰ ਨੇ।
ਹੂੰ ਬਿਲਕੁਲ। ਹੂੰ
ਤੇ ਇਹਨਾਂ ਨੂੰ ਵੀ ਨਾ ਜਦੋਂ ਬੰਦਾ ਅਰੇਨਾ ਸਟੂਡੀਓ 'ਚ ਸ਼ੋਅ ਕਰਿਆ ਹੁੰਦਾ, ਮਾਫ ਕਰਨਾ ਸਟੇਜ 'ਤੇ, ਜਿਵੇਂ ਦਲਜੀਤ ਨੇ ਬਾਹਰ ਕੀਤੇ ਵਿਦੇਸ਼ਾਂ 'ਚ, ਤੇ ਉਸ ਬੰਦੇ ਨੂੰ ਆ ਕੇ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਇਹ ਸਟੇਜ ਸੀਗੀ ਚੰਡੀਗੜ੍ਹ ਵਾਲੀ, ਉੱਥੇ ਉਹ ਫੀਲ ਹੀ ਨਹੀਂ ਆਉਂਦਾ।
ਹੂੰ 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 ਬਿਲਕੁਲ।
ਤੇ ਜਦੋਂ ਕਲਾਕਾਰ ਸਟੇਜ 'ਤੇ ਆਉਂਦਾ ਨਾ, ਉਹਨੂੰ ਫੀਲ ਆਉਣਾ ਚਾਹੀਦਾ ਪੂਰਾ ਕਿ ਹਾਂ ਯਾਰ ਮੈਂ ਕਿਤੇ ਖੜ੍ਹਾ ਆ, ਆਸੇ-ਪਾਸੇ ਮੇਰੇ ਲੋਕ ਨੇ।
ਹੂੰ
ਹੁਣ ਇੱਧਰ ਤਾਂ ਸਿਰਫ ਸਾਹਮਣੇ ਹੀ ਲੋਕ ਸੀਗੇ, ਉਹ ਆਪਾਂ ਪਿਛਲੇ ਪ੍ਰੋਗਰਾਮ 'ਚ ਜਿਹਨੇ ਨਹੀਂ ਦੇਖਿਆ ਉਹ ਦੇਖ ਸਕਦਾ, ਉਹ 'ਚ ਆਪਾਂ ਪੂਰਾ ਡਿਟੇਲ 'ਚ ਗਏ ਹਾਂ।
ਬਿਲਕੁਲ।
ਸੋ ਦਲਜੀਤ ਨੇ ਵੀ ਇਸੇ ਕਰਕੇ ਕਿਹਾ ਸੀਗਾ ਕਿ ਬਈ ਮੈਂ ਜਦੋਂ ਤੱਕ ਚੰਗੀ ਫੈਸਿਲਿਟੀ ਤੇ ਚੰਗੀ ਸਟੇਜ, ਚੰਗਾ ਵੈਨਿਊ ਤੁਸੀਂ ਨਹੀਂ ਦਿੰਦੇ, ਮੈਂ ਚੰਡੀਗੜ੍ਹ 'ਚ ਸ਼ੋਅ ਨਹੀਂ ਲਾਉਣਾ।
ਹੂੰ
ਹਾਲਾਂਕਿ ਉੱਦਣ ਦਲਜੀਤ ਦੇ ਮੂੰਹੋਂ ਨਿਕਲ ਗਿਆ ਸੀ ਇਹ ਗੱਲ ਕਿ ਮੈਂ ਇੰਡੀਆ 'ਚ ਨਹੀਂ ਲਾਉਣਾ, ਪਰ ਉਹਨੇ ਅੱਜ ਕਲੈਰੀਫਿਕੇਸ਼ਨ ਕਰਤੀ ਹੈ ਦਲਜੀਤ ਨੇ ਸੋਸ਼ਲ ਮੀਡੀਆ ਤੇ ਕਿ ਮੈਂ ਸਿਰਫ ਚੰਡੀਗੜ੍ਹ ਨੂੰ ਮੈਂਸ਼ਨ ਕੀਤਾ ਸੀ, ਉਹ ਇੰਡੀਆ ਵੈਸੇ ਨਿਕਲ ਗਿਆ, ਕਿਉਂਕਿ ਲੋਕਾਂ ਨੇ ਸਵਾਲ ਕੀਤੇ ਕਿ ਯਾਰ ਤੁਹਾਨੂੰ ਪੂਰੇ ਇੰਡੀਆ 'ਚ ਨਹੀਂ ਮਿਲਿਆ।
ਕਿ ਮੈਂ ਇੰਡੀਆ ਦੇ ਵਿੱਚ ਸ਼ੋਅ ਨਹੀਂ ਕਰਨਾ। ਹਾਂ। ਹੂੰ ਹੂੰ ਬਿਲਕੁਲ। ਹੂੰ
ਤਾਂ ਉਹ ਤਾਂ ਗੱਲ ਦਲਜੀਤ ਨੇ ਕਲੀਅਰ ਕਰਤੀ। ਹੁਣ ਆ ਜਾਂਦੇ ਹਾਂ ਸਤਿੰਦਰ ਸਰਤਾਜ ਵਾਲੀ ਚਿੱਠੀ ਤੇ ਤੇ ਕਰਨ ਔਜਲਾ ਵਾਲੇ ਸ਼ੋਅ ਤੇ ਤੇ ਦਲਜੀਤ ਵਾਲੇ ਸ਼ੋਅ ਤੇ ਵੀ। ਜਿਹੜੇ ਇਹ ਸ਼ੋਅ ਹੁੰਦੇ ਨੇ ਨਾ, ਇਹਦਾ ਬਹੁਤ ਵੱਡਾ ਇੱਕ ਰੈਵਨਿਊ ਦਾ ਹਿੱਸਾ ਉਸ ਪ੍ਰਸ਼ਾਸਨ ਨੂੰ ਜਾਂਦਾ ਆ, ਚੰਡੀਗੜ੍ਹ ਦੇ ਖਾਤੇ 'ਚ ਜਾਂਦਾ।
ਹੂੰ ਬਿਲਕੁਲ। ਹੂੰ
ਹੁਣ ਜਿਹੜਾ ਦਲਜੀਤ ਨੇ ਸ਼ੋਅ ਕੀਤਾ, ਦਲਜੀਤ ਦੇ ਸ਼ੋਅ 'ਚ ਤਕਰੀਬਨ ਚਾਹੇ ਉਹ ਆਸੇ-ਪਾਸਿਓਂ ਲੋਕ ਆ ਕੇ ਰਹੇ, ਫਲਾਈਟਾਂ ਫੜ ਕੇ ਆਏ, ਹੋਟਲਾਂ 'ਚ ਰਹੇ, ਖਾਣਾ ਖਾਧਾ, ਤੇ ਇੱਕ ਤਕਰੀਬਨ ਜਿਹੜਾ ਆਈਡੀਆ ਰਾਜਦੀਪ ਉਹ ਇਹ ਆ ਕਿ ਇਕੱਲੇ ਦਲਜੀਤ ਦੇ ਸ਼ੋਅ ਦੇ ਕਰਕੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਦੋ ਕਰੋੜ ਦਾ ਜੀ ਐਸ ਟੀ ਰੈਵਨਿਊ ਹੋਇਆ,
ਹੂੰ ਹੂੰ ਅੱਛਾ।
ਠੀਕ ਹੈ। ਤੇ ਪਿੱਛੇ ਜਿਹੜਾ ਕਰਨ ਔਜਲੇ ਦਾ ਹੋਇਆ ਸੀ, ਉਹਨਾਂ ਨੇ ਉਹਦੇ ਤੇ ਇੱਕ ਪੈਨਲਟੀ ਲਾਤੀ, ਪੈਨਲਟੀ ਲਾਤੀ ਇਹ ਕਿ ਬਈ ਅਸੀਂ ਤਾਂ ਹਜੇ ਪਰਮਿਸ਼ਨ ਦਿੱਤੀ ਨਹੀਂ ਸੀ, ਤੂੰ ਪਹਿਲਾਂ ਹੀ ਐਡ ਐਡ ਦੇ ਵਿੱਚ ਕਹਿਤਾ ਕਿ ਜੀ ਮੈਂ ਚੰਡੀਗੜ੍ਹ ਇੱਥੇ ਸ਼ੋਅ ਕਰੂੰਗਾ।
ਹੂੰ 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 ਪਹਿਲਾਂ ਹੀ ਬੋਰਡ ਲਾਤੇ।
ਉਹਦੇ ਕਰਕੇ ਉਸ ਬੰਦੇ ਨੂੰ ਇੱਕ ਕਰੋੜ ਦਾ ਚੂਨਾ ਲਾਤਾ ਉਹਨਾਂ ਨੇ, ਇੱਕ ਕਰੋੜ ਦਾ ਜੁਰਮਾਨਾ ਲਾਤਾ, ਚੂਨਾ ਨਿਕਲਦਾ ਕਿਉਂਕਿ ਉਹ ਬਣਦੀ ਨਹੀਂ ਸੀ ਗੱਲ ਹੈ ਨਾ, ਪਰ ਉਹਨਾਂ ਨੇ ਲਾਤਾ।
ਹੂੰ ਬਿਲਕੁਲ। ਹੂੰ ਹੂੰ ਹੂੰ
ਹੁਣ ਜਿਹੜੇ ਕਲਾਕਾਰ ਨੂੰ ਤੁਸੀਂ ਇੱਕ ਕਰੋੜ ਦਾ ਜੁਰਮਾਨਾ ਹੀ ਲਾਤਾ, ਉਹ ਚਲੋ ਮੰਨ ਲਿਆ ਉਹਨੇ ਪੰਜ ਕਰੋੜ ਕਮਾ ਲਿਆ, ਛੇ ਕਮਾ ਲਿਆ, ਪਰ ਇੱਕ ਕਰੋੜ ਦਾ ਤਾਂ ਤੁਸੀਂ ਜੁਰਮਾਨਾ ਹੀ ਠੋਕਤਾ ਅਗਲੇ ਨੂੰ, ਉਹ ਵੀ ਕਿੱਥੋਂ ਆਊਗਾ?
ਬਿਲਕੁਲ।
ਤੇ ਸਤਿੰਦਰ ਸਰਤਾਜ ਕਿਉਂਕਿ ਸੁਲਝੇ ਹੋਏ ਨੇ, ਲੋਕਲ ਨੇ, ਇੱਥੇ ਰਹਿੰਦੇ ਨੇ, ਤੇ ਇਸ ਕਰਕੇ ਉਹਨਾਂ ਨੇ ਇਹ ਇਨੀਸ਼ੀਏਟਿਵ ਲਿਆ ਕਿ ਮੈਂ ਇਸ ਚੀਜ਼ ਨੂੰ ਦਰੁਸਤ ਕਰੂੰਗਾ। ਹੁਣ ਸਤਿੰਦਰ ਸਰਤਾਜ ਆਪਣੀ ਚਿੱਠੀ 'ਚ ਕੀ ਕਹਿ ਰਹੇ ਨੇ ਕਿ ਜਿਹੜਾ ਕਿ ਆਪਾਂ ਨੂੰ ਪਤਾ ਹੀ ਹੈ ਉਹ ਕਹਿ ਰਹੇ ਕਿ ਮੇਰੇ ਤਾਂ ਜਿਹੜਾ ਸ਼ੋਅ ਹੁੰਦਾ, ਮੈਂ ਤਾਂ ਪ੍ਰੋਪਰ ਆਪਣੇ ਸਰੋਤਿਆਂ ਨੂੰ ਬਿਠਾਉਣਾ, ਇਕੱਲੇ ਇਕੱਲੇ ਨੂੰ ਸੀਟ ਸਿਟਿੰਗ ਅਰੇਂਜਮੈਂਟ ਆ ਕਿ ਇਕੱਲੇ ਇਕੱਲੇ ਨੂੰ ਸੀਟ ਨੰਬਰ ਤੱਕ ਲੱਗੇ ਹੁੰਦੇ ਨੇ।
ਜੀ, ਨੰਬਰ ਤੱਕ ਲੱਗੇ ਹੁੰਦੇ ਆ ਚੇਅਰਾਂ ਦੇ ਉੱਤੇ,
ਉਹ ਕਹਿੰਦੇ ਜੀ ਕੀ ਹੁੰਦਾ ਕਿ ਜਿਹੜੀਆਂ ਨਾ ਫਾਰਮੈਲਿਟੀਆਂ ਨੇ ਪ੍ਰਸ਼ਾਸਨ ਦੀਆਂ ਉਹ ਬਹੁਤ ਜ਼ਿਆਦਾ ਨੇ। ਦੇਖੋ, ਫਾਇਰ ਡਿਪਾਰਟਮੈਂਟ ਤੋਂ ਤੁਸੀਂ ਅਲੱਗ ਐਨ ਓ ਸੀ ਲੈਣੀ ਆ, ਡਿਪਟੀ ਕਮਿਸ਼ਨਰ ਤੋਂ ਤੁਸੀਂ ਜਾ ਕੇ ਪ੍ਰਸ਼ਾਸਨ ਤੋਂ ਅਲੱਗ ਐਨ ਓ ਸੀ ਲੈਣੀ ਆ, ਫਿਰ ਤੁਸੀਂ ਪੁਲਿਸ ਤੋਂ ਜਾ ਕੇ ਅਲੱਗ ਐਨ ਓ ਸੀ ਲੈਣੀ ਆ। ਮਤਲਬ ਇੰਨੀਆਂ ਐਨ ਓ ਸੀ ਫਾਰਮੈਲਿਟੀਆਂ ਹੋ ਜਾਂਦੀਆਂ ਨੇ ਕਿ ਉਹ ਟੀਮ ਨੂੰ ਬਹੁਤ ਚੱਕਰ ਲਾਉਣੇ ਪੈਂਦੇ। ਫਿਰ ਕੀ ਕਰਦੇ ਨੇ, ਸਤਿੰਦਰ ਸਰਤਾਜ ਨੇ ਆਪਣੀ ਚਿੱਠੀ 'ਚ ਵੀ ਇਹ ਜ਼ਿਕਰ ਕੀਤਾ, ਉਹ ਕਹਿੰਦੇ ਫਿਰ ਕੀ ਕਰਦੇ ਨੇ ਕਿ ਇੱਕ ਅੱਧਾ ਜਿਹੜਾ ਸਰਕਾਰੀ ਡਿਪਾਰਟਮੈਂਟ ਹੁੰਦਾ ਉਹ ਐਂਡ ਵਾਲੇ ਦਿਨ ਤੱਕ ਪਰਮਿਸ਼ਨ ਨਹੀਂ ਸਾਨੂੰ ਦਿੰਦਾ। ਮਤਲਬ ਸ਼ਾਮ ਨੂੰ ਸ਼ੋਅ ਹੈ, ਸਵੇਰ ਨੌ ਵਜੇ ਤੱਕ ਦਸ ਵਜੇ ਤੱਕ ਵੀ ਸਾਨੂੰ ਪਰਮਿਸ਼ਨ ਦਿੰਦੇ ਨਹੀਂ। ਉਹਨਾਂ ਦਾ ਕਹਿੰਦੇ ਮੰਤਵ ਕੀ ਹੁੰਦਾ? ਮੰਤਵ ਇਹ ਹੁੰਦਾ ਕਿ ਅਸੀਂ ਇਹ ਪਰਮਿਸ਼ਨ ਰੋਕ ਕੇ ਇਹਨਾਂ ਤੋਂ ਇਹਨਾਂ ਦੇ ਸ਼ੋਅ ਦੀਆਂ ਟਿਕਟਾਂ ਮੁਫਤ ਚ ਲੈ ਲਾਂਗੇ। ਬਈ ਸੌ ਸੌ ਤੇ ਹਜ਼ਾਰ ਹਜ਼ਾਰ ਕਹਿੰਦੇ ਟਿਕਟਾਂ ਨੇ ਜਿਹੜੀਆਂ ਉਹ ਇਸ ਤਰੀਕੇ ਨਾਲ ਡਿਪਾਰਟਮੈਂਟ ਬਲੈਕਮੇਲ ਕਰਕੇ ਔਨ ਐਨ ਓ ਸੀ ਦੇ ਜ਼ਰੀਏ ਉਹ ਕਲਾਕਾਰਾਂ ਤੋਂ ਲੈ ਰਹੇ ਨੇ। ਫਿਰ ਕਲਾਕਾਰ ਆਵਾਜ਼ ਨਾ ਚੁੱਕਣ, ਰੋਣ ਨਾ, ਤੇ ਫਿਰ ਕਰਨ ਕੀ?
ਇਹ ਵੀ ਹੋਇਆ ਐਤਕੀ ਜਿਵੇਂ ਕਰਨ ਔਜਲੇ ਦੇ ਸ਼ੋਅ ਦੇ ਵਿੱਚ ਦੇਖਿਆ ਜਾਵੇ ਤਾਂ ਉਦੋਂ ਗੱਲ ਹੋਈ ਕਿ ਪ੍ਰਸ਼ਾਸਨ ਨੇ ਐਂਡ ਤੇ ਕੋਲੋਂ ਪੈਸੇ ਲੈ ਕੇ ਮੁੰਡੇ ਅੰਦਰ ਵਾੜਤੇ, ਜਿਹੜਾ ਯੂਥ ਗਿਆ ਸੀ ਦੇਖਣ ਵਾਸਤੇ ਜਾਂ ਲੋਕ ਸੀਗੇ ਉਹਨਾਂ ਨੂੰ ਦੋ ਦੋ ਹਜ਼ਾਰ ਰੁਪਏ ਲੈ ਕੇ ਅੰਦਰ ਵਾੜਤਾ। ਇਹ ਵੀ ਖਬਰਾਂ ਚੱਲੀਆਂ, ਇਹ ਵੀ ਚਰਚਾ ਹੋਈ।
ਉਹ ਇਹ ਚਰਚਾ ਸੀ, ਉਹ ਜਿਹੜਾ ਕਿ ਹੋਇਆ ਵੀ ਹੈ, ਜਿਹੜੇ ਉੱਥੇ ਲੋਕ ਗਏ ਨੇ, ਉਹ ਇਹ ਹੋਇਆ ਸੀਗਾ ਕਿ ਤਿੰਨ ਜ਼ੋਨਾਂ ਦੇ ਵਿੱਚ ਆਡੀਅੰਸ ਹੁੰਦੀ ਆ, ਅੱਗੇ ਫੈਨ ਪਿਟ ਹੋ ਗਿਆ, ਉਸ ਤੋਂ ਬਾਅਦ ਮੇਰੇ ਖਿਆਲ ਚ ਗੋਲਡਨ ਟਿਕਟ ਜਾਂ ਪਿੱਛੋਂ ਸਿਲਵਰ ਟਿਕਟ। ਹੁਣ ਜਿਹੜੇ ਸਿਲਵਰ ਵਾਲੇ ਚ ਖੜੇ ਸੀਗੇ, ਹੁਣ ਉਹਨਾਂ ਦੇ ਅੱਗੇ ਤੇ ਪਹਿਲਿਆਂ ਦੇ ਤੇ ਅਖੀਰਲਿਆਂ ਦੇ ਅੱਗੇ ਇੱਕ ਰੇਲਿੰਗ ਸੀ ਹੈ ਨਾ, ਬਣਾਇਆ ਹੋਇਆ ਇੱਕ ਡਿਵਾਈਡਰ ਸੀਗਾ। ਤੇ ਉਹ ਕੀ ਕਰਦੇ ਸੀ, ਕੁਝ ਸਿਕਿਉਰਿਟੀ ਵਾਲੇ ਸੀਗੇ, ਸਾਰੇ ਨਹੀਂ, ਕੁਝ ਸੀਗੇ, ਉਹਨਾਂ ਨੇ ਕੀ ਕਿਹਾ ਕਿ ਦੋ ਦੋ ਹਜ਼ਾਰ ਰੁਪਇਆ ਮੌਕੇ ਤੇ ਲਿਆ ਤੇ ਉਹਨੂੰ ਟਪਾਤਾ ਅਗਲੇ 'ਚ।
ਹੂੰ
ਬੰਦਾ ਸਿਲਵਰ ਵਾਲੇ ਤੋਂ ਗੋਲਡ 'ਚ ਟੱਪ ਗਿਆ ਦੋ ਹਜ਼ਾਰ ਦੇ ਕੇ, ਤੇ ਅੱਗੇ ਜੇ ਫੈਨ ਪਿੱਟ 'ਚ ਜਾਣਾ ਤਾਂ ਦੋ ਹਜ਼ਾਰ ਹੋਰ ਦੇ ਦਿਓ ਜੀ, ਤੁਸੀਂ ਗੋਲਡ ਤੋਂ ਟੱਪ ਕੇ ਤੁਹਾਨੂੰ ਫੈਨ ਪਿੱਟ 'ਚ ਵੀ ਕਰ ਦਿਆਂਗੇ। ਇਹ ਕੁਝ ਹੋਇਆ ਮੌਕੇ ਤੇ। ਤੇ ਇਹ ਇਹ ਚੀਜ਼ਾਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ। ਇਹ ਪ੍ਰਸ਼ਾਸਨ ਨੂੰ ਵੀ ਪਤਾ, ਪੁਲਿਸ ਨੂੰ ਵੀ ਪਤਾ ਕਿ ਇਹ ਕੰਮ ਹੋਇਆ। ਇਸ ਕਰਕੇ ਦਲਜੀਤ ਵਾਲੇ ਸ਼ੋਅ 'ਚ ਇਦਾਂ ਦਾ ਕੋਈ ਖਬਰ ਨਹੀਂ ਆਈ, ਥੋੜੀ ਜਿਹੀ ਸਖਤਾਈ ਵਧਾਈ ਹੈ। ਪਰ ਸਤਿੰਦਰ ਸਰਤਾਜ ਹੋਰਾਂ ਨੇ ਇਹ ਮੰਗ ਕੀਤੀ ਹੈ ਕਿ ਉਹਨਾਂ ਨੇ ਤਾਂ ਪੰਜਾਬ ਸਰਕਾਰ ਤੋਂ ਹੀ ਮੰਗ ਕਰ ਲਈ, ਹਾਲਾਂਕਿ ਚੰਡੀਗੜ੍ਹ 'ਚ ਪੰਜਾਬ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਹੈ, ਪਰ ਉਹਨਾਂ ਨੇ ਇੱਕ ਤਾਰੀਫ ਜ਼ਰੂਰ ਕੀਤੀ ਆ ਕਿ ਪੰਜਾਬ 'ਚ ਜਦੋਂ ਕਦੇ ਅਸੀਂ ਸ਼ੋਅ ਕਰਦੇ ਹਾਂ ਉੱਥੇ ਸਾਨੂੰ ਐਸੀ ਸਮੱਸਿਆ ਨਹੀਂ ਆਉਂਦੀ ਜਿੰਨੀ ਸਾਨੂੰ ਚੰਡੀਗੜ੍ਹ 'ਚ ਆਉਂਦੀ ਹੈ।
ਚੰਡੀਗੜ੍ਹ 'ਚ ਆਉਂਦੀ।
ਤੇ ਫਿਰ ਉਹਨਾਂ ਨੇ ਮੁੱਖ ਨਾਲ ਲੱਗਦੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਨੂੰ ਵੀ ਅਪੀਲ ਕਰਤੀ ਚਿੱਠੀ 'ਚ ਕਿ ਜੀ ਤੁਸੀਂ ਇੱਕ ਐਦਾਂ ਕਰੋ, ਇੱਕ ਸਿੰਗਲ ਵਿੰਡੋ ਬਣਾ ਦਿਓ ਕਲਾਕਾਰਾਂ ਦੇ ਲਈ ਵੀ, ਕਿਉਂਕਿ ਮਾਨ ਸਰਕਾਰ ਨੇ ਹੁਣ ਗੱਲ ਇਹ ਹੈ ਕਿ ਬਣਾਈਆਂ ਨੇ ਇਹ ਹਨਾ ਵਪਾਰੀਆਂ ਦੇ,
ਹੂੰ ਬਿਲਕੁਲ। ਬਣਾਈਆਂ ਸਿੰਗਲ ਵਿੰਡੋਆਂ ਬਣਾਈਆਂ, ਜਿਵੇਂ ਰਜਿਸਟਰੀਆਂ ਲਈ ਉਹਨਾਂ ਨੇ ਐਨ ਓ ਸੀ ਖਤਮ ਕੀਤੀ, ਸਿੰਗਲ ਵਿੰਡੋ ਦੇਤੀ, ਵਪਾਰੀਆਂ ਲਈ ਐਨ ਓ ਸੀ ਸਿੰਗਲ ਵਿੰਡੋ ਦੇਤੀ।
ਹਾਂ ਵਪਾਰੀਆਂ ਦੇ ਲਈ ਬਣਾਇਆ, ਅਸਟਾਮ ਦੇ ਲਈ ਉਹਨਾਂ ਨੇ ਇੱਕ ਹਰੇ ਰੰਗ ਦਾ ਅਸਟਾਮ ਉਹ ਅਲੱਗ-ਅਲੱਗ ਕਰਕੇ ਬਣਾਤਾ, ਸੌਖਾ ਕਰਤਾ ਕਿ ਇੱਕੋ ਜਗ੍ਹਾ ਤੇ ਤੁਹਾਨੂੰ ਸਾਰੀਆਂ ਪਰਮਿਸ਼ਨਾਂ ਮਿਲ ਜਾਣ, ਸਹੀ ਵੀ ਹੈ।
ਹੂੰ ਸੌਖਾ ਕੀਤਾ ਉਹਨਾਂ ਨੇ ਵਰਗ ਨੂੰ। ਹੂੰ ਬਿਲਕੁਲ।
ਸੋ ਇਸੇ ਕਰਕੇ ਡਾਕਟਰ ਸਤਿੰਦਰ ਸਰਤਾਜ ਨੇ ਵੀ ਮੰਗ ਕੀਤੀ ਹੈਗੀ ਵੀ ਜੇ ਸਾਰਿਆਂ ਨੂੰ ਵਪਾਰੀਆਂ ਨੂੰ ਤੁਸੀਂ ਦੇ ਸਕਦੇ ਹੋ, ਕਿਉਂਕਿ ਵਪਾਰੀ ਵਪਾਰ ਕਰਦੇ ਨੇ ਤਾਂ ਉਹਨਾਂ ਦੇ ਵਪਾਰ ਦਾ ਇੱਕ ਹਿੱਸਾ ਜੀ ਐਸ ਟੀ ਦੇ ਰੂਪ 'ਚ ਸਰਕਾਰ ਦੇ ਖਜ਼ਾਨੇ 'ਚ ਜਾਂਦਾ, ਤਾਂ ਫਿਰ ਜਿਹੜੇ ਕਲਾਕਾਰ ਸ਼ੋਅ ਕਰਦੇ ਨੇ ਉਹਨਾਂ ਦੇ ਸ਼ੋਅ ਦਾ ਪੈਸਾ ਵੀ ਇੱਕ ਹਿੱਸਾ ਜੀ ਐਸ ਟੀ ਦੇ ਰੂਪ 'ਚ ਖਜ਼ਾਨੇ 'ਚ ਜਾਂਦਾ ਆ।
ਹੂੰ ਹੂੰ ਬਿਲਕੁਲ। ਹੂੰ
ਜਿਵੇਂ ਪਹਿਲਾਂ ਕਿਹਾ ਕਿ ਦਲਜੀਤ ਵਾਲੇ ਸ਼ੋਅ 'ਚ ਤਕਰੀਬਨ ਦੋ ਕਰੋੜ ਰੁਪਏ ਦਾ ਜੀ ਐਸ ਟੀ ਚੰਡੀਗੜ੍ਹ ਪ੍ਰਸ਼ਾਸਨ ਦੇ ਖਾਤੇ 'ਚ ਗਿਆ।
ਹੂੰ
ਤੇ ਫਿਰ ਇਹ ਤਰਕ ਦਿੱਤਾ ਤੇ ਕਹਿੰਦੇ ਕਿ ਸਾਨੂੰ ਵੀ ਇੱਕ ਸਿੰਗਲ ਵਿੰਡੋ ਤੁਸੀਂ ਐਨ ਓ ਸੀ ਵਾਲੀ ਦੇ ਦਿਓ, ਸਾਡੀ ਟੀਮ ਨੂੰ ਇੰਨਾ ਭਟਕਣਾ ਨਾ ਪਵੇ, ਸਾਡਾ ਦਿਮਾਗ ਖਰਾਬ ਨਾ ਹੋਵੇ, ਕਿਉਂਕਿ ਦਿਮਾਗ ਖਰਾਬ ਵਾਲੀਆਂ ਹੀ ਗੱਲਾਂ ਨੇ।
ਹੂੰ ਬਿਲਕੁਲ। ਹੂੰ
ਜਦੋਂ ਟੀਮ ਲੱਗੀ ਹੁੰਦੀ ਆ, ਜਿਹੜੇ ਕਲਾਕਾਰ ਨੇ ਪਰਫਾਰਮ ਕਰਨਾ, ਜ਼ਿੰਮੇਵਾਰੀ ਤਾਂ ਉਹਦੀ ਬਣ ਜਾਂਦੀ ਹੈ ਨਾ।
ਹੂੰ
ਜਦੋਂ ਉਹਦੇ ਤੱਕ ਖਬਰ ਪਹੁੰਚਦੀ ਆ, ਐਨ ਦਾ ਮੋਮੈਂਟ ਆ ਕੇ ਉਧਰੋਂ ਬੰਦੇ ਨੇ ਸਟੇਜ ਤੇ ਜਾਣਾ ਕਿ ਯਾਰ ਆਹ ਫਲਾਣੇ ਡਿਪਾਰਟਮੈਂਟ ਦੀ ਐਨ ਓ ਸੀ ਤਾਂ ਆਈ ਨਹੀਂ, ਉਹ ਦਿਮਾਗ ਤੇ ਲੋਡ ਪੈ ਜਾਂਦਾ, ਫਿਰ ਬੰਦਾ ਪਰਫਾਰਮ ਨਹੀਂ ਕਰ ਸਕਦਾ।
ਹੂੰ
ਇੱਕ ਕਲਾਕਾਰ ਦੇ ਲਈ ਸਟੇਜ ਤੇ ਜਾਣ ਤੋਂ ਪਹਿਲਾਂ ਉਹਦਾ ਇੱਕ ਚੰਗਾ ਮੂਡ ਹੋਣਾ ਬੇਹੱਦ ਜ਼ਰੂਰੀ ਹੈ।
ਹੂੰ
ਜੇ ਤੁਸੀਂ ਕਲਾਕਾਰ ਨਾ ਪਤਾ ਕੀ ਕਰਦੇ ਨੇ, ਉਹ ਵੈਸੇ ਤਾਂ ਜੇ ਸ਼ਾਮ ਤੱਕ ਸ਼ਾਮ ਦਾ ਸ਼ੋਅ ਹੈ ਤਾਂ ਉਹ ਲਗਭਗ ਇਹ ਕੋਸ਼ਿਸ਼ ਕਰਦੇ ਨੇ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਸੇ-ਪਾਸੇ ਦੀ ਕੋਈ ਖਬਰ ਅਸੀਂ ਕਰੀਏ, ਗੱਲ ਕਰੀਏ ਹੀ ਨਾ।
ਹੂੰ ਹੂੰ ਬਿਲਕੁਲ।
ਉਹ ਟੀਮ ਨੂੰ ਵੀ ਕਹਿ ਦਿੰਦੇ ਕਿ ਬਈ ਜੇ ਟੈਨਸ਼ਨ ਵਾਲੀ ਗੱਲ ਆ ਤਾਂ ਮੇਰੇ ਤੱਕ ਨਾ ਲੈ ਕੇ ਆਈਂ, ਤੁਸੀਂ ਆਪੇ ਨਜਿੱਠ ਲਿਓ, ਕਿਉਂਕਿ ਪਤਾ ਜੇ ਇੱਕ ਵਾਰ ਟੈਨਸ਼ਨ ਸਟ੍ਰਾਈਕ ਕਰ ਗਈ ਦਿਮਾਗ 'ਚ ਤਾਂ ਉਹ ਸ਼ੋਅ ਤੱਕ ਚੱਲੀ ਜਾਊਗੀ।
ਹੂੰ ਤਾਂ ਫਿਰ ਹੂੰ ਬਿਲਕੁਲ।
ਅੱਛਾ, ਇਹ ਫੋਨ ਸਾਰੇ ਕਲਾਕਾਰ ਫੋਨ ਬੰਦ ਕਰ ਲੈਂਦੇ ਨੇ ਪਹਿਲਾਂ ਕਿ ਰੱਬ ਨਾ ਕਰੇ ਕੋਈ ਐਸੀ ਵੈਸੀ ਖਬਰ ਮੇਰੇ ਤੱਕ ਆ ਗਈ, ਕੋਈ ਰਿਸ਼ਤੇਦਾਰੀ ਚੋਂ, ਕੋਈ ਪਰਿਵਾਰ ਚੋਂ, ਵੀ ਸੌ ਬੰਦਾ ਢਿੱਲਾ ਮੱਠਾ ਹੋ ਜਾਂਦਾ, ਕਿਉਂਕਿ ਸ਼ੋਅ ਸ਼ੋਅ ਹੁੰਦਾ ਹੈ।
ਹੂੰ ਹੂੰ ਬਿਲਕੁਲ। ਹੂੰ
ਕਲਾਕਾਰ ਮਤਲਬ ਇਹ ਰੋਜ਼ੀ ਰੋਟੀ ਹੈ ਕਲਾਕਾਰਾਂ ਦੀ। ਸੋ ਸ਼ੋਅ ਕਦੇ ਵੀ ਕਲਾਕਾਰਾਂ ਨੂੰ ਇਹ ਸਿਖਾਇਆ ਜਾਂਦਾ ਕਿ ਜੋ ਮਰਜ਼ੀ ਹੋ ਜੇ, ਜੇ ਤੁ ਤੁਹਾਡਾ ਸ਼ੋਅ ਫਿਕਸ ਹੈਗਾ ਆ ਤਾਂ ਤੁਸੀਂ ਸ਼ੋਅ ਕੈਂਸਲ ਨਹੀਂ ਕਰਨਾ।
ਹੂੰ ਹੂੰ
ਜਦੋਂ ਅਸੀਂ ਥੀਏਟਰ ਦੇ ਵਿੱਚ ਹੁੰਦੇ ਸੀ ਉਦੋਂ ਜਿਹੜੇ ਸਾਡੇ ਟੀਚਰ ਸੀ ਉਹ ਵੀ ਸਾਨੂੰ ਸਿਖਾਉਂਦੇ ਹੁੰਦੇ ਸੀ ਇਹ ਗੱਲ, ਮਤਲਬ ਇਹ ਬੇਸਿਕ ਹੈ। ਉਹ ਕਹਿੰਦੇ ਸੀਗੇ ਕਿ ਵੈਸੇ ਤਾਂ ਰੱਬ ਨਾ ਕਰੇ, ਪਰ ਜੇ ਕੋਈ ਪਰਿਵਾਰ 'ਚ ਕੋਈ ਮਿਸ ਹੈਪਨ ਹੋ ਗਿਆ, ਤੁਹਾਡੇ ਤੁਹਾਡਾ ਉੱਧਰੋਂ ਫੋਨ ਆ ਗਿਆ ਤੇ ਤੁਹਾਡਾ ਇੱਧਰ ਸ਼ੋਅ ਆ, ਤੁਹਾਨੂੰ ਸ਼ੋਅ ਛੱਡ ਕੇ ਨਹੀਂ ਜਾਣਾ, ਤੁਸੀਂ ਸ਼ੋਅ ਕਰਨਾ ਹਰ ਹਾਲ ਦੇ ਵਿੱਚ।
ਹੂੰ ਹੂੰ
ਉੱਧਰ ਪਤਾ ਕਿ ਪਰਿਵਾਰ ਦੇ ਵਿੱਚ ਜਾਂ ਰਿਸ਼ਤੇਦਾਰੀ 'ਚ ਕੀ ਭਾਣਾ ਵਰਤ ਗਿਆ, ਉਹ ਚੀਜ਼ਾਂ ਪਤਾ ਹੋਣ ਦੇ ਬਾਵਜੂਦ ਵੀ ਕਲਾਕਾਰ ਸਟੇਜ 'ਤੇ ਜਾਂਦਾ ਤੇ ਪਰਫੋਰਮ ਕਰਦਾ।
ਹੂੰ ਹੂੰ ਹੂੰ
ਇਹ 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 ਅਸਲੀ ਕਲਾਕਾਰੀ ਇਹ ਹੁੰਦੀ ਆ। ਸੋ ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਨੇ। ਇਹ ਐਨ ਓ ਸੀ ਵਾਲਾ ਜਿਹੜਾ ਵੱਡਾ ਮੈਟਰ ਆ ਨਾ, ਇਹ ਬਹੁਤ ਤਕਲੀਫ ਦੇ ਹੈ ਕਲਾਕਾਰਾਂ ਦੇ ਲਈ। ਸੋ ਡਾਕਟਰ ਸਤਿੰਦਰ ਸਰਤਾਜ ਉਹਨਾਂ ਨੇ ਕੀਤਾ ਇਹ ਕੰਮ, ਅਸੀਂ ਉਹਨਾਂ ਦੀ ਆਵਾਜ਼ ਅਸੀਂ ਵੀ ਚੁੱਕਾਂਗੇ, ਬਾਕੀ ਲੋਕਾਂ ਨੂੰ ਵੀ ਚੁੱਕਣੀ ਚਾਹੀਦੀ ਹੈ।
ਹੂੰ
ਸਰਕਾਰਾਂ ਨੂੰ ਸਮਝਣਾ ਚਾਹੀਦਾ ਕਿ ਜੇ ਇੰਨੇ ਵੱਡੇ ਵੱਡੇ ਕੌਂਸਰਟ ਹੋ ਰਹੇ ਨੇ ਤੁਹਾਡੇ ਸ਼ਹਿਰ 'ਚ, ਪ੍ਰਸ਼ਾਸਨ ਨੂੰ ਸਮਝਣਾ ਚਾਹੀਦਾ, ਚੰਡੀਗੜ੍ਹ ਵਰਗੇ ਪ੍ਰਸ਼ਾਸਨ ਨੂੰ, ਕਿ ਅਸੀਂ ਇਹਨਾਂ ਨੂੰ ਬੇਸਿਕ ਸਹੂਲਤਾਂ ਦਈਏ।
ਹੂੰ ਹੂੰ ਬਿਲਕੁਲ।
ਦਲਜੀਤ ਵੀ ਤਾਂ ਜਾਂਦਾ ਜਾਂਦਾ ਕਹਿ ਗਿਆ, ਕਹਿੰਦਾ ਤੁਸੀਂ ਇੱਧਰੋਂ ਟੰਗਾ ਖਿੱਚੀ ਜਾਂਦੇ ਹੋ, ਇੱਧਰੋਂ ਟੰਗਾ ਖਿੱਚੀ ਜਾਂਦੇ ਹੋ, ਜਿਹੜੀ ਚੀਜ਼ ਤੁਹਾਡੇ ਕਰਨ ਵਾਲੀ ਆ ਉਹ ਤੁਸੀਂ ਕਰਦੇ ਨਹੀਂ।
ਹੂੰ
ਕਹਿੰਦੇ ਚੰਗੀ ਫੈਸਿਲਿਟੀ ਸਾਨੂੰ ਪ੍ਰੋਵਾਈਡ ਕਰਾ ਦਿਓ ਬਈ, ਤਾਂ ਜੋ ਅੱਗੇ ਵੀ ਆਈਏ।
ਬਿਲਕੁਲ। ਹੂੰ
ਹੁਣ ਤਾਂ ਹੀ ਕਹਿ ਕੇ ਗਿਆ ਉਹ ਕਿ ਮੈਂ ਚੰਡੀਗੜ੍ਹ ਉਦੋਂ ਤੱਕ ਨਹੀਂ ਆਉਂਦਾ ਜਦੋਂ ਤੱਕ ਚੰਗਾ ਇਨਫਰਾਸਟ੍ਰਕਚਰ ਸਾਨੂੰ ਨਹੀਂ ਦਿੰਦੇ।
ਹੂੰ ਬਿਲਕੁਲ।
ਤੇ ਹੁਣ ਜੇ ਚੰਗੇ ਹੋਣਗੇ, ਸਿਆਣੇ ਹੋਣਗੇ ਚੰਡੀਗੜ੍ਹ ਪ੍ਰਸ਼ਾਸਨ ਵਾਲੇ, ਤਾਂ ਇੱਕ ਬਣਾ ਲੈਣਗੇ ਵੈਨਿਊ ਕਿ ਇਹ ਸਪੈਸ਼ਲ ਬਈ ਕਲਾਕਾਰਾਂ ਦੇ ਲਈ ਆਸੇ-ਪਾਸੇ ਬਣਾਓ ਸਟੇਡੀਅਮ, ਉੱਚੀਆਂ ਕੁਰਸੀਆਂ, ਲੋਕ ਜਿਹੜੇ ਦੂਰ ਨੇ ਉਹਨਾਂ ਨੂੰ ਵੀ ਲੱਗੇ ਕਿ ਸਾਨੂੰ ਦਿਖ ਰਿਹਾ, ਅਰੇਨਾ ਸਟੇਜ ਬਣਾਓ ਸੈਂਟਰ 'ਚ, ਕੀ ਲੱਗਦਾ ਬਣਾ ਦਿਓ, ਤੁਹਾਨੂੰ ਰੈਵਨਿਊ ਵੀ ਤਾਂ ਮਿਲਣਾ ਆ, ਤਾਂ ਉਹ ਸ਼ੋਅ ਵੀ ਵੱਧ ਜਾਣਗੇ।
ਹੂੰ ਹੂੰ ਬਿਲਕੁਲ। ਹੂੰ ਨਾਲੇ ਜਿਵੇਂ ਉਸ ਰਿਪੋਰਟ ਦੇ ਵਿੱਚ ਇਹ ਵੀ ਆ ਨਾ, ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੇ ਉੱਥੋਂ ਦੇ ਮੇਅਰ ਆਪਣੇ ਸ਼ਹਿਰਾਂ ਦੇ ਲਈ ਉਹ ਕਲਾਕਾਰਾਂ ਨੂੰ ਬੁਲਾਉਂਦੇ ਆ ਕਿ ਆਓ ਸਾਡੇ ਇੱਥੇ ਪ੍ਰੋਗਰਾਮ ਕਰੋ, ਸ਼ੋਅ ਕਰੋ, ਸਾਡੇ ਸ਼ਹਿਰ ਦੀ ਜਿਹੜੀ ਜੀ ਐਸ ਟੀ, ਸਾਡੀ ਇਨਕਮ ਵਧੂਗੀ, ਸਾਡਾ ਰੈਵਨਿਊ ਵਧੂਗਾ, ਕੰਮਾਂ ਨੂੰ ਕੰਮ ਮਿਲ ਜਾਂਦਾ ਗਾ।
ਹਾਂ, ਇਨਕਮ ਵੱਧਦੀ ਆ, ਉਹ ਐਡ ਜਾਂਦੀ ਆ, ਐਡ ਜਾਂਦੀ ਆ ਸ਼ਹਿਰ ਦੀ, ਇੱਕ ਪਬਲਿਸਿਟੀ ਹੁੰਦੀ ਆ, ਉਸ ਦੇ ਨਾਲ ਤੁਹਾਡਾ ਟੂਰਿਜ਼ਮ ਕਿੰਨਾ ਵੱਧਦਾ।
ਹੂੰ
ਹੁਣ ਦਲਜੀਤ ਵਾਲੇ ਸ਼ੋਅ 'ਚ ਤੁਸੀਂ ਦੇਖਿਆ ਕੋਈ ਦੁਬਈ ਤੋਂ ਆਇਆ ਸੀ, ਕੋਈ ਆਸਟ੍ਰੇਲੀਆ ਤੋਂ ਵੀ ਆਇਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਉਹ ਸਾਰਾ ਟੂਰਿਸਟ ਆ ਰਿਹਾ ਨਾ ਤੁਹਾਡਾ।
ਕੋਈ ਕਸ਼ਮੀਰ ਤੋਂ ਆਇਆ ਸੀਗਾ, ਕੋਈ ਕਿੱਥੋਂ। ਹੂੰ
ਕਿਹਦੇ ਕਰਕੇ ਆਇਆ?
ਬਿਲਕੁਲ।
ਦਲਜੀਤ ਕਰਕੇ ਆਇਆ, ਤੁਹਾਡੇ ਕਰਕੇ ਥੋੜ੍ਹੀ ਨਾ ਆਇਆ। ਦਲਜੀਤ ਦਾ ਸ਼ੋਅ ਦੇਖਣ ਆਇਆ ਤਾਂ ਉਹ ਹੋਟਲ 'ਚ ਰਿਹਾ।
ਮੇਰੇ ਮੇਰੇ ਮਿੱਤਰ ਆ, ਹੋਟਲ ਮੈਨੇਜਮੈਂਟ ਦੇ ਵਿੱਚ ਨੇ ਉਹ, ਚੌਂਤੀ ਸੈਕਟਰ ਦੇ ਵਿੱਚ ਹੀ ਜਿਹੜੇ ਆਸ-ਪਾਸ ਹੋਟਲ ਹੈਗੇ ਆ, ਉੱਥੇ ਦੋ ਤਿੰਨ ਹੋਟਲਾਂ 'ਚ ਕੰਮ ਕਰਦੇ ਆ।
ਹੂੰ
ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਉਸ ਦਿਨ ਸਾਡੇ ਕੋਲ ਇੰਨਾ ਰਸ਼ ਸੀਗਾ ਕਿ ਲੋਕਾਂ ਦੀਆਂ ਕਾਲਸ ਆ ਰਹੀਆਂ ਸੀ ਕਿ ਸਾਥੋਂ ਐਕਸਟਰਾ ਪੈਸੇ ਲੈ ਲਓ ਪਰ ਸਾਨੂੰ ਰੂਮ ਦੇ ਦਿਓ, ਸਾਨੂੰ ਦੁੱਗਣੇ ਲੈ ਲਓ, ਤਿੱਗਣੇ ਲੈ ਲਓ, ਵੀ ਇਸ ਤਰੀਕੇ ਦੇ ਨਾਲ ਰੈਵਨਿਊ ਆਉਂਦਾ ਗਾ।
ਹੂੰ ਬਿਲਕੁਲ।
ਪਰ ਜੇਕਰ ਇਸ ਰੈਵਨਿਊ ਦੇ ਵੱਲ ਧਿਆਨ ਦਿੱਤਾ ਜਾਊਗਾ, ਫਿਰ ਪ੍ਰਸ਼ਾਸਨ ਕਹਿੰਦਾ ਜੀ ਸਾਡਾ ਕਮਾਈ ਨਹੀਂ ਹੁੰਦੀ, ਅਸੀਂ ਘਾਟੇ ਜਾ ਰਹੇ ਹਾਂ।
ਹੂੰ ਹੂੰ
ਪਰ ਮੈਨੂੰ ਲੱਗਦਾ ਕਿ ਸਾਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਫੇਰ ਹੀ ਅਸੀਂ ਜੇਕਰ ਅਸੀਂ ਅੱਜ ਕਹਿੰਦੇ ਹਾਂ ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਦੀ ਅਸੀਂ ਰੀਸ ਕਰਨੀ ਆ, ਤਾਂ ਫਿਰ ਸਾਨੂੰ ਅਜਿਹੀਆਂ ਚੀਜ਼ਾਂ ਜੋ ਕਰਦੇ ਆ ਉਹ ਤਾਂ ਅਪਣਾਉਣੀਆਂ ਪੈਣਗੀਆਂ ਜੀ।
ਬਿਲਕੁਲ ਬਿਲਕੁਲ ਅਪਣਾਉਣੀਆਂ ਪੈਣਗੀਆਂ। ਤੇ ਚੰਗੀ ਗੱਲ ਆ, ਸਾਰਿਆਂ ਨੂੰ ਕਲਾਕਾਰਾਂ ਦਾ ਦੇਖੋ ਸਾਥ ਦੇਣਾ ਚਾਹੀਦਾ। ਆਪਾਂ ਤਾਂ ਸ਼ੁਰੂਆਤ ਕੀਤੀ ਹੈ, ਆਪਾਂ ਤਾਂ ਨਾਲ ਆ ਹੁਣ ਸਤਿੰਦਰ ਸਰਤਾਜ ਹੋਰਾਂ ਦੇ, ਠੀਕ ਹੈ। ਤੇ ਜਦੋਂ ਤੱਕ ਇਹ ਚੀਜ਼ਾਂ ਪੋਸੀਬਲ ਨਹੀਂ ਹੁੰਦੀਆਂ ਉਹ ਤਾਂ ਲੱਗੇ ਹੋਏ ਨੇ, ਤੇ ਆਪਾਂ ਵੀ ਅਸੀਂ ਵੀ ਤੁਹਾਡੇ ਨਾਲ ਲੱਗੇ ਰਹਾਂਗੇ ਇਸੇ ਤਰੀਕੇ ਦੇ ਨਾਲ ਕਿ ਕਲਾਕਾਰਾਂ ਨੂੰ ਘੱਟੋ ਘੱਟ ਚੰਡੀਗੜ੍ਹ ਵਰਗੇ ਸ਼ਹਿਰ 'ਚ ਉਹ ਸਾਰੀਆਂ ਸਹੂਲਤਾਂ ਮਿਲਣ ਜਿਹੜੀਆਂ ਕਿ ਬਾਹਰ ਵਿਦੇਸ਼ਾਂ 'ਚ ਜਾ ਕੇ ਜਦੋਂ ਉਹ ਸ਼ੋਅ ਕਰਦੇ ਨੇ ਉੱਥੇ ਜਿਸ ਤਰੀਕੇ ਦੀ ਉਹਨਾਂ ਨੂੰ ਆਡੀਅੰਸ ਮਿਲਦੀ ਹੈ, ਜਿਸ ਤਰੀਕੇ ਦੀ ਸਟੇਜ, ਜਿਸ ਤਰੀਕੇ ਦੀਆਂ ਸਹੂਲਤਾਂ ਮਿਲਦੀਆਂ ਨੇ, ਉਹ ਸਭ ਕੁਝ ਇੱਥੇ ਚੰਡੀਗੜ੍ਹ ਦੇ ਵਿੱਚ ਵੀ ਮਿਲੇ ਕਲਾਕਾਰਾਂ ਨੂੰ, ਤਾਂ ਜੋ ਕੋਈ ਕਲਾਕਾਰ ਆਪਣੇ ਸ਼ੋਅ 'ਚ ਜਾਂਦਾ ਜਾਂਦਾ ਇਹ ਨਾ ਕਹਿ ਜੇ ਕਿ ਬਈ ਮੁੜ ਕੇ ਮੈਂ ਇੱਥੇ ਸ਼ੋਅ ਨਹੀਂ ਕਰਨਾ।
ਜੀ।